ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ nitnem ਸਰਲ ਕਥਾ ਵਿਚਾਰ ਪਾਵਨ ਬਾਣੀ ਰਹਿਰਾਸ ਸਾਹਿਬ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ ਹਨ। ਪਿੱਛੇ ਵੀ ਅਸੀਂ ਕੱਲ੍ਹ ਵਾਲੀ ਵਿਚਾਰ ਵਿੱਚ ਚੌਥੇ ਪਾਤਸ਼ਾਹ ਜੀ ਦਾ ਸ਼ਬਦ ਹੀ ਵਿਚਾਰ ਸਰਵਣ ਕੀਤੀ ਸੀ। ਇਹ ਜੋ ਅਗਲਾ ਸ਼ਬਦ ਹੈ, ਇਹ ਵੀ ਚੌਥੇ ਪਾਤਸ਼ਾਹ ਜੀ ਦਾ ਹੀ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਵਿੱਚ ਵਾਹਿਗੁਰੂ ਦੀ ਸਿਫਤ ਅਤੇ ਹੁਕਮੀ ਬੰਦੇ ਦਾ ਆਦਰਸ਼ ਬਿਆਨ ਕਰ ਰਹੇ ਸਤਿਗੁਰੂ ਜੀ। ਆਓ ਮਨ ਬਿਰਤੀਆਂ ਇਕਾਗਰ ਕਰੀਏ, ਪਾਵਨ nitnem ਸਰਲ ਵਿਚਾਰ ਦੇ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹਉ ਪਾਈ ਰਹਾਉ। ਹੇ ਕਰਤਾ ਪੁਰਖ ਸੱਚੇ ਸਿਰਜਣਹਾਰ ਪ੍ਰਭੂ ਜੀ ਵਾਹਿਗੁਰੂ ਜੀ, ਤੂੰ ਮੇਰਾ ਮਾਲਕ ਹੈ। ਜੋ ਤੈਨੂੰ ਭਾਉਂਦਾ ਹੈ ਉਹੀ ਪਿੱਛੇ ਹੋਇਆ ਹੈ ਅਤੇ ਜੋ ਤੈਨੂੰ ਪਾਵੇਗਾ ਉਹੀ ਥੀਸੀ ਅੱਗੇ ਨੂੰ ਹੋਵੇਗਾ। ਹੇ ਵਾਹਿਗੁਰੂ, ਮੈਂ ਤੇਰੇ ਦਰ ਦਾ ਹੀ ਭਿਖਾਰੀ ਹਾਂ। ਜੋ ਤੂੰ ਮੈਨੂੰ ਦੇ ਰਿਹਾ ਉਹੀ ਮੈਂ ਪ੍ਰਾਪਤ ਕਰ ਰਿਹਾ ਹਾਂ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਹੇ ਵਾਹਿਗੁਰੂ, ਸਭ ਸ੍ਰਿਸ਼ਟੀ ਤੇਰੀ ਹੈ ਤੇ ਸਭ ਨੇ ਤੈਨੂੰ ਧਿਆਇਆ। ਜਿਸ ਤੇ ਤੂੰ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਸ ਨੇ ਨਾਮ ਰੂਪ ਅਮੋਲਕ ਰਤਨ ਨੂੰ ਪ੍ਰਾਪਤ ਕੀਤਾ ਹੈ। ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਗੁਰਮੁਖਾਂ ਨੇ ਦੁਨੀਆਂ ਵਿੱਚ ਆ ਕੇ ਲਾਹਾ ਖੱਟ ਲਿਆ ਹੈ, ਪਰ ਮਨਮੁਖਾਂ ਨੇ ਜੀਵਨ ਦਾ ਵਡਮੁੱਲਾ ਹੀਰਾ ਵਿਅਰਥ ਗਵਾ ਲਿਆ। ਗੁਰਮੁਖਾਂ ਨੂੰ ਤੁਸਾਂ ਆਪ ਹੀ ਆਪਣੇ ਨਾਲ ਮਿਲਾਇਆ ਅਤੇ ਮਨਮੁਖਾਂ ਨੂੰ ਤੁਸਾਂ ਆਪ ਹੀ ਆਪਣੇ ਤੋਂ ਵਿਛੋੜਿਆ, ਦੂਰ ਕੀਤਾ ਹੈ। ਤੂੰ ਦਰਿਆਉ ਸਭ ਤੁਝ ਹੀ ਮਾਹਿ, ਤੁਝ ਬਿਨ ਦੂਜਾ ਕੋਈ ਨਾਹਿ। ਹੇ ਵਾਹਿਗੁਰੂ ਜੀ, ਤੁਸੀਂ ਦਰਿਆਓ ਵਿਸ਼ਾਲ ਸਾਗਰ ਹੋ ਅਤੇ ਸਾਰੇ ਜੀਵ ਜੰਤ ਤੇਰੇ ਵਿੱਚ ਸਮਾ ਰਹੇ ਹਨ। ਤੁਹਾਡੇ ਬਿਨਾਂ ਕਿਸੇ ਥਾਂ ਵੀ ਦੂਜਾ ਕੋਈ ਹੋਰ ਹੈ ਹੀ ਨਹੀਂ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਤਨੇ ਵੀ ਸੰਸਾਰ ਵਿੱਚ ਛੋਟੇ ਵੱਡੇ ਜੀਵ ਹਨ, ਇਹ ਸਭ ਤੇਰਾ ਹੀ ਖੇਲ ਤਮਾਸ਼ਾ ਬਣਾਇਆ। ਵਿਜੋਗ ਵਿਜੋਗੀ ਕਰਮਾਂ ਦੇ ਮਿਲਣ ਤੋਂ ਜੀਵ ਅਥਵਾ ਸੰਸਾਰ ਤੈਥੋਂ ਵਿਛੜਿਆ। ਸੰਜੋਗੀ ਸਹਿਜੋਗੀ ਕਰਮਾਂ ਦੁਆਰਾ ਹੀ ਤੇਰੇ ਨਾਲ ਮੇਲ ਹੋ ਸਕਦਾ। ਜਿਸਨੋ ਤੂੰ ਜਾਣਾ ਇਹ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਹੇ ਪ੍ਰਭੂ ਜੀ, ਜਿਸ ਨੂੰ ਤੁਸੀਂ ਆਪਣੇ ਸਰੂਪ ਬਾਰੇ ਜਾਣ ਆਏ, ਗਿਆਨ ਬਖਸ਼ਿਸ਼ ਕਰਦੇ ਹੋ, ਜਣਾਉਂਦੇ ਹੋ, ਉਹੀ ਗੁਰਮੁਖ ਪਿਆਰਾ ਤੁਹਾਨੂੰ ਜਾਣ ਸਕਦਾ। ਫਿਰ ਉਹ ਤੇਰਾ ਗਿਆਨ ਹਾਸਲ ਕਰਕੇ ਆਪਣੇ ਮੁਖ ਤੋਂ ਹਮੇਸ਼ਾ ਤੇਰੇ ਗੁਣ ਅਥਵਾ ਤੇਰੀ ਸਿਫਤ ਸਲਾਹ ਉਚਾਰਨ ਕਰਦਾ ਰਹਿੰਦਾ ਹੈ। ਅੱਗੇ ਅੰਨ ਪੁਰਖ ਵਿੱਚ ਫਰਮਾਉਂਦੇ ਆ, ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਜਿਸ ਨੇ ਉਸ ਅਕਾਲ ਪੁਰਖ ਨੂੰ ਸੇਵਿਆ ਹੈ, ਭਾਵ ਸਿਮਰਨ ਕੀਤਾ ਹੈ, ਉਸ ਨੇ ਸੁਖ ਪ੍ਰਾਪਤ ਕੀਤਾ ਹੈ। ਸਹਿਜੇ ਹੀ ਸ਼ਾਂਤੀ, ਧੀਰਜ, ਗਿਆਨ ਆਦਿਕ ਗੁਣਾਂ ਦੁਆਰਾ ਉਸ ਦਾ ਮਨ ਵਾਹਿਗੁਰੂ ਦੇ ਨਾਮ ਵਿੱਚ ਸਮਾਇਆ ਮਗਨ ਹੋਇਆ ਹੈ। ਇਸੇ ਲਈ ਉਸ ਨੂੰ ਸੁਖ ਪ੍ਰਾਪਤ ਹੋਇਆ ਹੈ। ਅੱਗੇ ਫਿਰ ਵਾਹਿਗੁਰੂ ਦੇ ਸਨਮੁਖ ਉਚਾਰਨ ਕਰ ਰਹੇ ਆ, ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਹੇ ਕਰਤਾ ਪੁਰਖ ਵਾਹਿਗੁਰੂ ਜੀ, ਤੂੰ ਆਪ ਹੀ ਸਿਰਜਣਹਾਰ ਹੈ, ਤੇਰਾ ਕੀਤਾ ਹੀ ਸਭ ਕੁਝ ਹੋ ਰਿਹਾ, ਤੇਰੇ ਬਿਨਾਂ ਹੋਰ ਕੋਈ ਦੂਜਾ ਨਹੀਂ ਜੋ ਇਹ ਸਾਰਾ ਕੁਝ ਕਰ ਸਕੇ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਹੇ ਵਾਹਿਗੁਰੂ ਜੀ, ਜੀਵ ਜੰਤਾਂ ਵਾਲਾ ਸੰਸਾਰ ਪੈਦਾ ਕਰ ਕਰਕੇ ਸਭ ਵੱਲ ਦੇਖ ਰਿਹਾ ਹੈ, ਭਾਵ ਸਭ ਦੀ ਨਿਗਰਾਨੀ ਕਰ ਰਿਹਾ, ਅਤੇ ਜੋ ਵੀ ਜੀਵ ਕਰਮ ਕਰਦੇ ਆ ਤੂੰ ਉਹਨਾਂ ਨੂੰ ਜਾਣਦਾ ਹੈ, ਪਰ ਤੇਰਾ ਕਿਸੇ ਨੂੰ ਪਤਾ ਨਹੀਂ ਲੱਗਦਾ। ਹਜ਼ੂਰ ਫਰਮਾਉਂਦੇ ਹਨ, ਤੂੰ ਗੁਰੂ ਰਾਹੀਂ ਪ੍ਰਗਟ ਹੁੰਦਾ। ਆਸਾ ਮਹੱਲਾ ਪਹਿਲਾ। ਸੋ ਇਹ ਪਾਵਨ ਪਵਿੱਤਰ ਸ਼ਬਦ ਸਾਧ ਸੰਗਤ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਸਾ ਰਾਗ ਵਿੱਚ ਉਚਾਰਨ ਕੀਤਾ ਹੋਇਆ ਹੈ, ਜਿਸ ਵਿੱਚ ਗਾਫਲ ਮਨ ਨੂੰ ਸੰਬੋਧਨ ਕਰਕੇ ਉਪਦੇਸ਼ ਦੇ ਰਹੇ ਸਤਿਗੁਰੂ। ਅਰਥ ਆਪਾਂ ਰਹਾਉ ਦੀਆਂ ਪੰਕਤੀਆਂ ਤੋਂ ਸ਼ੁਰੂ ਕਰਾਂਗੇ। ਮਨ ਏਕ ਨ ਚੇਤ ਸਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਐ ਮੂਰਖ ਮਨਾ, ਤੂੰ ਆਪਣੇ ਮਨ ਵਿੱਚ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਕਿਉਂ ਨਹੀਂ ਚੇਤੇ ਕਰਦਾ? ਉਸ ਵਾਹਿਗੁਰੂ ਦੇ ਭੁੱਲ ਜਾਣ ਕਰਕੇ ਹੀ ਤੇਰੇ ਸਾਰੇ ਗੁਣ ਸੜ ਗਲ ਗਏ ਹਨ, ਜਿਵੇਂ ਪਾਣੀ ਤੋਂ ਬਗੈਰ ਖੇਤੀ ਸੜ ਜਾਂਦੀ ਹੈ। ਸ਼ਬਦ ਹੁਣ ਆਰੰਭ ਤੋਂ ਕਰਦੇ ਹਾਂ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਐ ਮਨਾ, ਉਸ ਸੰਸਾਰ ਰੂਪ ਸਰਵਰੜੈ ਵੱਡੇ ਸਮੁੰਦਰ ਵਿੱਚ ਤੇਰਾ ਨਿਵਾਸ ਹੋ ਰਿਹਾ, ਜਿਸ ਵਿੱਚ ਤਿਨਹਿ ਉਸ ਸਿਰਜਣਹਾਰ ਨੇ ਪਾਣੀ ਅਤੇ ਪਾਵਕ ਅੱਗ ਨੂੰ ਪੈਦਾ ਕੀਤਾ ਹੈ। ਭਾਵ ਇਸ ਸੰਸਾਰ ਵਿੱਚ ਪਦਾਰਥਾਂ ਦਾ ਪਾਣੀ ਅਤੇ ਤ੍ਰਿਸ਼ਨਾ ਦੀ ਬੜਵਾ ਅਗਨੀ ਹੈ।
ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਇਸ ਵਿੱਚ ਮੋਹ ਰੂਪ ਪੰਕ ਚਿੱਕੜ ਹੈ, ਜੋ ਨਾਮ ਜਿਸ ਵਿੱਚ ਜੀਵ ਦਾ ਸੰਕਲਪ ਰੂਪ ਪੈਰ ਖੁੱਭਿਆ ਹੋਇਆ, ਇੱਧਰ ਉੱਧਰ ਹਿਲਦਾ ਨਹੀਂ। ਹਜੂਰ ਫਰਮਾਉਂਦੇ ਹਨ, ਅਸਾਂ ਦੇਖਿਆ ਹੈ ਕਿ ਇਸ ਸੰਸਾਰ ਸਮੁੰਦਰ ਵਿੱਚ ਸਾਰੇ ਜੀਵ ਡੂਬੀਅਲੇ ਗੋਤੇ ਖਾ ਰਹੇ। ਰਹਾਉ ਵਾਲੀਆਂ ਪੰਕਤੀਆਂ ਦੇ ਅਰਥ ਆਪਾਂ ਪਹਿਲਾਂ ਕਰ ਆਏ ਹਾਂ। ਫਿਰ ਪ੍ਰਸ਼ਨ ਸੀ ਹੈ, ਸਤਿਗੁਰੂ ਜੀ ਸਾਨੂੰ ਇਹ ਦੱਸੋ, ਫਿਰ ਗਾਫਲ ਬੰਦਿਆਂ ਦਾ ਪਾਰ ਉਤਾਰਾ ਕਿਵੇਂ ਹੋ ਸਕਦਾ? ਤਾਂ ਹਜੂਰ ਅਗਲੀਆਂ ਪੰਕਤੀਆਂ ਵਿੱਚ ਇਸ ਦਾ ਉੱਤਰ ਦੇ ਰਹੇ ਕਿ ਵਾਹਿਗੁਰੂ ਦੇ ਚਰਨਾਂ ਵਿੱਚ ਇਸ ਪ੍ਰਕਾਰ ਨਿਮਰਤਾ ਸਹਿਤ ਅਰਦਾਸ ਕਰੋ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਪਿਆ। ਹੇ ਵਾਹਿਗੁਰੂ, ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਨਾ ਹੀ ਮੈਂ ਕੋਈ ਜਤੀ ਬ੍ਰਹਮਚਾਰੀ ਹਾਂ, ਨਾ ਹੀ ਸਤ ਪਰਤੱਗੀ ਅਥਵਾ ਦਾਨੀ ਹਾਂ ਅਤੇ ਨਾ ਹੀ ਮੈਂ ਕੁਝ ਪੜ੍ਹਿਆ ਲਿਖਿਆ। ਮੇਰਾ ਜਨਮ ਵੀ ਮੂਰਖਾਂ ਬੇਸਮਝਾਂ ਦੇ ਘਰ ਹੋਇਆ। ਮੇਰੇ ਪਿਤਾ ਮਾਤਾ ਵੀ ਪਰਮਾਰਥ ਵੱਲੋਂ ਅਗਿਆਨੀ ਹੀ ਸਨ, ਭਾਵ ਮੇਰਾ ਖਾਨਦਾਨ ਵੀ ਚੰਗਾ ਨਹੀਂ ਹੈ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਪ੍ਰਣਵਤ ਬੇਨਤੀ ਪੂਰਵਕ ਗੁਰੂ ਨਾਨਕ ਸਾਹਿਬ ਜੀ ਫਰਮਾ ਰਹੇ ਆ, ਉਸ ਵਾਹਿਗੁਰੂ ਅੱਗੇ ਇਉਂ ਅਰਦਾਸ ਕਰਨੀ ਹੈ ਕਿ ਹੇ ਅਕਾਲ ਪੁਰਖ, ਮੈਂ ਉਹਨਾਂ ਦੀ ਸ਼ਰਨ ਪ੍ਰਾਪਤ ਕਰਨੀ ਚਾਹੁੰਦਾ ਹਾਂ ਜਿਨ੍ਹਾਂ ਨੂੰ ਤੂੰ ਕਦੇ ਵੀ ਭੁੱਲਿਆ ਨਹੀਂ। ਭਾਵ ਜੋ ਹਰ ਵੇਲੇ ਤੈਨੂੰ ਯਾਦ ਕਰਦੇ ਹਨ, ਉਹਨਾਂ ਦੀ ਸੰਗਤ ਕਰਕੇ ਮੇਰਾ ਵੀ ਪਾਰ ਉਤਾਰਾ ਹੋ ਸਕਦਾ ਹੈ। ਆਸਾ ਮਹੱਲਾ ਪੰਜਵਾਂ। ਇਹ ਪਾਵਨ ਪਵਿੱਤਰ ਸ਼ਬਦ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਆਸਾ ਰਾਗ ਵਿੱਚ ਉਚਾਰਨ ਕੀਤਾ ਹੋਇਆ। ਇਸ ਵਿੱਚ ਪਰਮਾਦੀ ਜੀਵ ਨੂੰ ਮਨੁੱਖੀ ਜੀਵਨ ਉਦੇਸ਼ ਸਮਝਾਇਆ ਗਿਆ ਹੈ। ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਐ ਜੀਵ, ਤੈਨੂੰ ਇਹ ਮਨੁੱਖਾ ਦੇਹ ਪ੍ਰਾਪਤ ਹੋਈ ਹੈ। ਇਹ ਬਾਕੀ ਹੋਰ ਜੂਨਾਂ ਦੇ ਸਮਾਨ ਨਹੀਂ ਹੈ, ਬਲਕਿ ਇਸ ਦੀ ਵਿਸ਼ੇਸ਼ ਮਹਾਨਤਾ ਹੈ, ਕਿਉਂਕਿ ਇਸ ਵਿੱਚ ਪ੍ਰਭੂ ਦੀ ਪ੍ਰਾਪਤੀ ਹੁੰਦੀ। ਇਸ ਲਈ ਇਸ ਨੂੰ ਵਿਅਰਥ ਨਾ ਗੁਆ। ਇਹ ਤੇਰੀ ਵਾਹਿਗੁਰੂ ਨੂੰ ਮਿਲਣ ਦੀ ਵਾਰੀ ਹੈ। ਅਵਰ ਕਾਜ ਤੇਰੈ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੇ ਜੀਵ, ਹੋਰ ਤੂੰ ਜੋ ਵੀ ਕੰਮ ਕਾਰ ਕਰ ਰਿਹਾ, ਉਹ ਤੇਰੇ ਕਿਸੇ ਵੀ ਕੰਮ ਨਹੀਂ ਆਉਣ ਵਾਲੇ, ਭਾਵ ਉਹਨਾਂ ਨਾਲ ਬੰਧਨ ਹੀ ਪੈਂਦੇ ਹਨ, ਮੁਕਤੀ ਪ੍ਰਾਪਤੀ ਨਹੀਂ ਹੁੰਦੀ। ਜੇ ਮੁਕਤੀ ਪ੍ਰਾਪਤ ਕਰਨੀ ਹੈ ਤਾਂ ਸਾਧ ਸੰਗਤ ਨਾਲ ਮਿਲ ਅਤੇ ਕੇਵਲ ਨਿਰੋਲ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ। ਅਨਵੈ ਅਰਥ ਹਨ, ਹੇ ਪ੍ਰਮਾਦੀ ਮਨੁੱਖ, ਤੇਰਾ ਮਨੁੱਖਾ ਜਨਮ ਇੱਕ ਵਡਮੁੱਲਾ ਹੀਰਾ, ਇਹ ਮਾਇਆ ਰੂਪ ਕੌਡੀ ਦੇ ਰੰਗ ਪ੍ਰੇਮ ਵਿੱਚ ਵਿਅਰਥ ਜਾ ਰਿਹਾ। ਤੂੰ ਇਸ ਨੂੰ ਸਫਲ ਕਰ। ਸਫਲ ਕਿਵੇਂ ਹੋਵੇਗਾ? ਤੂੰ ਸੰਸਾਰ ਸਮੁੰਦਰ ਤੋਂ ਤਰਨ ਦੇ ਸਰੰਜਾਮ ਹੁੰਦਾ ਇੰਤਜ਼ਾਮ ਵਿੱਚ ਲੱਗ ਜਾ। ਉਹ ਇੰਤਜ਼ਾਮ ਕੀ ਹੈ, ਉਸ ਬਾਰੇ ਪਿੱਛੇ ਦੱਸ ਚੁੱਕੇ ਆ ਕਿ ਸਾਧ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦਾ ਨਾਮ ਜਪਿਆ ਕਰ। ਅੱਗੇ ਇਸ ਪ੍ਰਮਾਦੀ ਜੀਵ ਨੂੰ ਆਪਣੀਆਂ ਪਿਛਲੀਆਂ ਭੁੱਲਾਂ ਬਖਸ਼ਾਉਣ ਦਾ ਤਰੀਕਾ ਦੱਸਦੇ ਸਤਿਗੁਰੂ ਕਿ ਨਿਮਰਤਾ ਸਹਿਤ ਪ੍ਰਭੂ ਚਰਨਾਂ ਵਿੱਚ ਇਸ ਪ੍ਰਕਾਰ ਅਰਦਾਸ ਕਰਿਆ ਕਰੋ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਹਰ ਰਾਇਆ, ਹੇ ਪਾਤਸ਼ਾਹ ਪਰਮੇਸ਼ਰ, ਮੈਂ ਕੋਈ ਚੰਗਾ ਕੰਮ ਨਹੀਂ ਕੀਤਾ, ਨਾ ਮੈਂ ਗੁਰਮੰਤਰ ਦਾ ਜਾਪ ਕੀਤਾ ਹੈ, ਨਾ ਹੀ ਗੁਰੂ ਕੀ ਸੇਵਾ ਰੂਪ ਅਥਵਾ ਧਰਮ ਦੀ ਕਿਰਤ ਰੂਪ ਤਪ ਕੀਤਾ ਹੈ, ਅਤੇ ਨਾ ਹੀ ਸੰਜਮ ਗੁਰਮਤਿ ਦਾ ਵਰਤ ਨੇਮ ਰੱਖਿਆ, ਨਾ ਹੀ ਧਰਮ ਚੰਗੇ ਆਚਾਰ ਅਤੇ ਵਿਚਾਰ ਨੂੰ ਅਥਵਾ ਸਿੱਖੀ ਦੇ ਬੁਨਿਆਦੀ ਅਸੂਲ ਨਾਮਦਾਨ ਇਸ਼ਨਾਨ ਨੂੰ ਧਾਰਨ ਕੀਤਾ ਹੈ, ਅਤੇ ਨਾ ਹੀ ਮਹਾਂਪੁਰਸ਼ਾਂ ਦੀ ਸੇਵਾ ਨੂੰ ਕਰਨਾ ਚੰਗਾ ਸਮਝਿਆ। ਕਹੁ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਹਜੂਰ ਫਰਮਾਉਂਦੇ ਹਨ, ਇਉਂ ਬੇਨਤੀ ਕਰੋ, ਹੇ ਵਾਹਿਗੁਰੂ, ਮੈਂ ਨੀਵੇਂ ਭਾਵ ਨਖਿੱਧ ਕਰਮ ਕਰਨ ਵਾਲਾ, ਪਰ ਹੁਣ ਮੈਂ ਆਪ ਜੀ ਦੀ ਸ਼ਰਨ ਪਿਆ। ਆਪ ਜੀ ਕਿਰਪਾ ਕਰੋ, ਸ਼ਰਨ ਪਏ ਦੀ ਸਰਮਾ ਲੱਜਿਆ ਰੱਖੋ। ਸੋ ਅੱਗੇ ਰਹਿਰਾਸ ਸਾਹਿਬ ਜੀ ਦੇ ਵਿੱਚ ਚੌਪਈ ਜਿਹੜੀ ਆਰੰਭ ਹੋ ਰਹੀ ਹੈ। ਸੋ ਇਹ ਚੌਪਈ ਸਾਹਿਬ ਬਾਣੀ ਰਹਿਰਾਸ ਸਾਹਿਬ ਦੇ ਪਾਠ ਵਿੱਚ ਕਲਗੀਧਰ ਪਾਤਸ਼ਾਹ ਦੇ ਉਚਾਰਨ ਕੀਤੇ ਦਸਮ ਗ੍ਰੰਥ ਦੇ ਪਖਿਆਨ ਚਰਿੱਤਰਾਂ ਦੇ ਅਖੀਰਲੇ 405 ਚਰਿੱਤਰ ਦਾ ਭਾਗ ਹੈ। ਇਹ ਚੌਪਈ ਸਾਹਿਬ ਜੀ ਦੀ ਰਚਨਾ gurdwara ਬਿਭੌਰ ਸਾਹਿਬ ਸਤਲੁਜ ਦੇ ਕਿਨਾਰੇ ਸੰਮਤ ਬਿਕਰਮੀ 1753 ਵਿੱਚ ਹੋਈ ਹੈ। ਇਸ ਤਰ੍ਹਾਂ ਹੋਰ ਦੋਹਰੇ ਅਤੇ ਚੌਪਈਆਂ ਦਸਮ ਗ੍ਰੰਥ ਬਾਣੀ ਦੇ ਹੀ ਕੁਝ ਹਿੱਸੇ ਹਨ। ਇਹ ਸੰਪੂਰਨ ਰਹਿਰਾਸ ਸਾਹਿਬ ਜੀ ਦਾ ਪਾਠ ਚੌਪਈ ਦੋਹਰਿਆਂ ਤੇ ਹੋਰ ਸ਼ਬਦਾਂ ਨਾਲ ਕਲਗੀਧਰ ਪਾਤਸ਼ਾਹ ਵੇਲੇ ਆਰੰਭ ਹੋਇਆ ਹੈ, ਜੋ ਦਮਦਮੀ ਟਕਸਾਲ ਅਤੇ ਹੋਰ ਕਈ ਪੁਰਾਤਨ ਸੰਪਰਦਾਵਾਂ ਵਿੱਚ ਪ੍ਰਚਲਿਤ ਹੈ। ਅਗਲਾ ਮੰਗਲਾ ਚਰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਦਸਮ ਗ੍ਰੰਥ ਦੀ ਬਾਣੀ ਵਿੱਚ ਵਧੇਰੇ ਵਰਤਿਆ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਵਾਹਿਗੁਰੂ ਇੱਕ ਅਦਵੈਤ ਸਰੂਪ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ।
ਉਸ ਇੱਕ ਓੰਕਾਰ ਵਾਹਿਗੁਰੂ ਜੀ ਦੀ ਸਦਾ ਹੀ ਫਤਿਹ ਹੈ। ਪਾਤਸ਼ਾਹੀ ਦਸਵੀਂ। ਇਹ ਬਾਣੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਹੈ। ਚੌਪਈ। ਚੌਪਈ ਸਾਧ ਸੰਗਤ ਜੀ ਛੰਦ ਦਾ ਨਾਮ ਹੈ। ਕਈ ਚਪਈ ਕਹੀ ਜਾਂਦੇ ਆ, ਕੋਈ ਚਪਈ ਕਹੀ ਜਾਂਦਾ। ਸੋ ਇਸ ਦਾ ਮੂੰਹ ਖੋਲ ਕੇ ਚੱਚੇ ਨੂੰ ਕਨੌੜਾ, ਪੱਪਾ, ਈੜੀ ਨੂੰ ਬਿਹਾਰੀ, ਚੌਪਈ ਇਸ ਤਰ੍ਹਾਂ ਬੋਲਣਾ ਹੈ। ਜਿਵੇਂ ਉਹ ਮਹਾਂਪੁਰਖਾਂ ਕੋਲੇ ਦਾਸ ਬੈਠਾ ਸੀ ਤੇ ਇੱਕ ਬੀਬੀ ਆਈ, ਮਹਾਂਪੁਰਖ ਪੁੱਛਣ ਲੱਗੇ ਵੀ ਬੀਬੀ ਕਿਹੜਾ ਕਿਹੜਾ ਪਾਠ ਕਰਦੀ ਹੈ? ਉਹ ਕਹਿਣ ਲੱਗੀ ਕਿ ਮੈਂ ਬਾਬਾ ਜੀ japjisahib ਤੇ ਚਪਈ ਸਾਹਿਬ ਤੇ ਆਨੰਦ ਸਾਹਿਬ ਪੜ੍ਹਦੀ ਹਾਂ। ਬਾਬਾ ਜੀ ਕਹਿੰਦੇ ਤੈਨੂੰ ਤਾਂ ਬਾਣੀ ਦਾ ਨਾਮ ਨਹੀਂ ਲੈਣਾ ਆਉਂਦਾ, ਪੜ੍ਹਦੀ ਤੂੰ ਕੀ ਹੋਵੇਂਗੀ? ਬਾਬਾ ਜੀ ਕਹਿੰਦੇ ਬਹੀਐ ਪੜ੍ਹਿਆ ਪਾਸ, ਜੇ ਆਪ ਨੂੰ ਨਾ ਆਉਂਦਾ ਹੋਵੇ ਤੇ ਪਾਠ ਸੁਣ ਲੈਣਾ ਚਾਹੀਦਾ ਹੈ ਜਾਂ ਸਿੱਖ ਲੈਣਾ ਚਾਹੀਦਾ ਹੈ। ਸੋ ਸਾਨੂੰ ਜੇ ਬਾਣੀ ਦਾ ਨਾਮ ਹੀ ਨਹੀਂ ਸ਼ੁੱਧ ਲੈਣਾ ਆਉਣ ਡਿਆ, ਅਸੀਂ ਬਾਣੀ ਵਿੱਚ ਕਿੰਨਾ ਅਨਰਥ ਕਰਦੇ ਹੋਵਾਂਗੇ ਪੜ੍ਹਨ ਲੱਗਿਆ। ਸੋ ਇਸ ਦਾ ਨਾਮ ਚੌਪਈ ਹੈ, ਨਾ ਕਿ ਚਪਈ ਹੈ। ਚਪਈ ਨਹੀਂ ਪੜ੍ਹਨਾ। ਪੁਨ ਰਾਸ਼ਸ ਕਾ ਕਾਟਾ ਸੀਸਾ, ਸ੍ਰੀ ਅਸਕੇਤ ਜਗਤ ਕੇ ਈਸਾ। ਅਨਵੈ ਅਰਥ ਹਨ ਸ੍ਰੀ ਸ਼੍ਰੋਮਣੀ ਅਸਕੇਤ ਹੁੰਦਾ ਅਸ ਸ੍ਰੀ ਸਾਹਿਬ ਦੇ ਕੇਤ ਨਿਸ਼ਾਨ ਵਾਲੇ ਅਤੇ ਸਾਰੇ ਜਗਤ ਦੇ ਮਾਲਕ ਅਕਾਲ ਪੁਰਖ ਮਹਾਕਾਲ ਜੀ ਨੇ ਪੁੰਨ ਫਿਰ ਰਾਸ਼ਸ ਰਾਖਸ਼ ਦੀਰਘ ਦਾੜ ਦੈਂਤ ਦਾ ਸਿਰ ਵੱਢ ਦਿੱਤਾ। ਪੁਹਪਨ ਬ੍ਰਿਸ਼ਟ ਗਗਨ ਤੇ ਭਈ, ਸਭ ਹਿਨ ਆਨ ਵਧਾਈ ਦਈ। ਇਸ ਖੁਸ਼ੀ ਅੰਦਰ ਗਗਨ ਅਰਸ਼ ਵਿੱਚੋਂ ਫੁੱਲਾਂ ਦੀ ਵਰਖਾ ਹੋਈ, ਸਭ ਦੇਵਤਿਆਂ ਨੇ ਆ ਕੇ ਵਧਾਈ ਦਿੱਤੀ ਤੇ ਨਾਲ ਹੀ ਇਸ ਤਰ੍ਹਾਂ ਸਿਫਤ ਕੀਤੀ। ਧੰਨੈ ਧੰਨੈ ਲੋਗਨ ਕੇ ਰਾਜਾ, ਦੁਸ਼ਟਨ ਦਾਹ ਗਰੀਬ ਨਿਵਾਜਾ। ਹੇ ਸਭ ਲੋਕਾਂ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਧੰਨ ਹੋ, ਧੰਨ ਹੋ ਤਿੰਨੇ ਕਾਲਾਂ ਵਿੱਚ ਅਤੇ ਮਨ ਬਾਣੀ ਸਰੀਰ ਕਰਕੇ ਧੰਨਤਾ ਯੋਗ ਹੋ। ਆਪ ਦੁਸ਼ਟਾਂ ਨੂੰ ਦਾਹ ਸਾੜਨ ਵਾਲੇ ਹੋ ਅਤੇ ਗਰੀਬਾਂ ਨੂੰ ਨਿਵਾਜਾ ਵਡਿਆਉਣ ਵਾਲੇ ਹੋ। ਅਖਲ ਭਵਨ ਕੇ ਸਿਰਜਨਹਾਰੇ, ਦਾਸ ਜਾਨ ਮੋਹਿ ਲੇਹ ਉਬਾਰੇ। ਆਪ ਅਖਲ ਹੁੰਦਾ ਸਮੂਹ ਭਵਨ ਸੰਸਾਰ ਦੇ ਸਿਰਜਣਹਾਰ ਹੋ। ਮੈਨੂੰ ਆਪਣਾ ਦਾਸ ਸੇਵਕ ਜਾਣ ਕੇ ਹਰ ਤਰ੍ਹਾਂ ਦੇ ਦੁੱਖਾਂ ਤੇ ਦੋਖੀਆਂ ਤੋਂ ਬਚਾ ਲਵੋ। ਕਬਿਓ ਬਾਚ ਬੇਨਤੀ ਚੌਪਈ। ਕਵੀ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚੌਪਈ ਉਚਾਰਨ ਕਰਦੇ ਆ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਹੇ ਵਾਹਿਗੁਰੂ, ਕਿਰਪਾ ਦਾ ਹੱਥ ਦੇ ਕੇ ਸਾਡੀ ਰੱਖਿਆ ਕਰੋ, ਅਤੇ ਸਾਡੇ ਚਿੱਤ ਦੀ ਇਹ ਇੱਛਾ ਪੂਰੀ ਹੋ ਜਾਵੇ। ਕੀ ਇੱਛਾ ਹੈ? ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਾਂ, ਸਾਡੀ ਇੱਛਾ ਵਾ ਕਿ ਸਾਡਾ ਮਨ ਤੇਰੇ ਚਰਨਾਂ ਵਿੱਚ ਜੁੜਿਆ ਰਵੇ। ਵਾਹਿਗੁਰੂ, ਮੈਨੂੰ ਆਪਣਾ ਦਾਸ ਜਾਣ ਕੇ ਮੇਰੀ ਪਾਲਣਾ ਕਰੋ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਤੁਸੀਂ ਸਾਡੇ ਸਾਰੇ ਦੁਸ਼ਟ ਦੁਸ਼ਮਣਾਂ ਨੂੰ ਨਾਸ ਕਰ ਦਿਓ ਅਤੇ ਆਪਣੇ ਇਸ ਦਾਸ ਨੂੰ ਮਿਹਰ ਦਾ ਹੱਥ ਦੇ ਕੇ ਦੁਸ਼ਮਣ ਦੇ ਵਾਰਾਂ ਤੋਂ ਬਚਾ ਲਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੇਰਾ ਸਾਰਾ ਪਰਿਵਾਰ ਸੁਖੀ ਵਸਦਾ ਰਹੇ। ਕਿਹੜਾ ਪਰਿਵਾਰ? ਹੇ ਸਿਰਜਣਹਾਰ, ਜਿੰਨੇ ਗੁਰੂ ਘਰ ਦੇ ਸਿੱਖ ਸੇਵਕ ਆ, ਇਹੀ ਗੁਰੂ ਕਾ ਪਰਿਵਾਰ ਹੈ। ਮੋ ਰੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕਉ ਆਜ ਸੰਘਰੀਐ। ਹੇ ਵਾਹਿਗੁਰੂ ਜੀ, ਆਪਣੀ ਕਿਰਪਾ ਦਾ ਹੱਥ ਦੇ ਕੇ ਹਰ ਥਾਂ ਅਤੇ ਹਰ ਸਮੇਂ ਮੇਰੀ ਰੱਖਿਆ ਕਰੋ। ਮੇਰੇ ਸਾਰੇ ਦੁਸ਼ਮਣਾਂ ਨੂੰ ਅੱਜ ਹੀ ਮਾਰ ਮੁਕਾ ਦਿਓ, ਖਪਾ ਦਿਓ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਨਾਲ ਹੀ ਮੇਰੀ ਇਹ ਵੀ ਆਸਾ, ਤੀਬਰ ਇੱਛਾ ਪੂਰਨ ਹੋਵੇ ਕਿ ਤੇਰੇ ਭਜਨ ਦੀ, ਨਾਮ ਦੀ ਪਿਆਸ ਮੇਰੇ ਮਨ ਨੂੰ ਹਮੇਸ਼ਾ ਲੱਗੀ ਰਹੇ। ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਬਰ ਚਾਹਉ ਸੋ ਤੁਮ ਤੇ ਪਾਊਂ। ਤੁਹਾਨੂੰ ਛੱਡ ਕੇ ਮੈਂ ਹੋਰ ਕਿਸੇ ਵੀ ਦੇਵੀ ਦੇਵਤੇ ਨੂੰ ਨਾ ਧਿਆਵਾਂ। ਜੋ ਵੀ ਵਰ ਚਾਹਾਂ ਉਹ ਆਪ ਜੀ ਤੋਂ ਹੀ ਪ੍ਰਾਪਤ ਕਰਾਂ। ਜੋ ਵੀ ਸੁੱਖ ਲੈਣਾ ਉਹ ਆਪ ਜੀ ਤੋਂ ਮੰਗਾਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸੱਤਰ ਹਮਾਰੇ ਮਾਰੀਐ। ਮੇਰੇ ਸਾਰੇ ਹੀ ਸਿੱਖ ਸੰਸਾਰ ਸਮੁੰਦਰ ਤੋਂ ਪਾਰ ਕਰ ਦੇਵੋ ਅਤੇ ਸਾਡੇ ਸਾਰੇ ਹੀ ਸ਼ਤਰੂ ਦੁਸ਼ਮਣ ਉਹਨਾਂ ਨੂੰ ਚੁਣ ਚੁਣ ਕੇ ਮਾਰ ਦਿਓ। ਸੋ ਸਾਡੇ 'ਚ ਇੱਕ ਸਿੰਘ ਹੁੰਦਾ ਸੀ, ਉਹਨੇ ਜਦੋਂ ਚੌਪਈ ਸਾਹਿਬ ਪੜ੍ਹਾਉਣੀ ਸੰਗਤ ਵਿੱਚ, ਉਹਨੇ ਇਸ ਪੰਕਤੀ ਨੂੰ ਪੜ੍ਹਨਾ ਕਿ ਚੁਣ ਚੁਣ ਛਿੱਤਰ ਹਮਾਰੇ ਮਾਰੀਐ। ਉਹ ਆਪੇ ਕਹੀ ਜਾਂਦਾ ਸੀ, ਮਹਾਰਾਜ ਸਾਡੇ ਹੀ ਛਿੱਤਰ ਮਾਰੋ। ਸੋ ਬਾਣੀ ਦਾ ਅਨਰਥ ਨਹੀਂ ਕਰਨਾ ਪੜ੍ਹਦਿਆਂ, ਬਾਣੀ ਨੂੰ ਧਿਆਨ ਰੱਖਣਾ। ਸ਼ਤਰੂ ਇਸ ਦਾ ਵਾਚਕ ਹੈ, ਦੁਸ਼ਮਣ ਸਾਡੇ ਸ਼ਤਰ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨ ਵਰੀਐ। ਆਪ ਕਿਰਪਾ ਦਾ ਹੱਥ ਦੇ ਕੇ ਮੈਨੂੰ ਬਚਾ ਲਵੋ ਅਤੇ ਮੇਰੇ ਮਨ ਵਿੱਚੋਂ ਮਰਨ ਕਾਲ ਅੰਤ ਦੇ ਸਮੇਂ ਦਾ ਡਰ ਦੂਰ ਕਰ ਦਿਓ।
ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯੋ ਰੱਛਾ। ਤੁਸੀਂ ਹਮੇਸ਼ਾ ਸਾਡੇ ਪੱਖ ਤੇ ਖੜੇ ਰਹੋ। ਸ੍ਰੀ ਅਸਿਧੁਜ ਸ੍ਰੀ ਸਾਹਿਬ ਧਾਰਨ ਵਾਲੇ ਮਹਾਕਾਲ ਜੀਓ, ਤੁਸੀਂ ਹਮੇਸ਼ਾ ਮੇਰੀ ਰੱਖਿਆ ਕਰੋ। ਰਾਖ ਲੇਹੁ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਹੇ ਰੱਖਿਆ ਕਰਨ ਵਾਲੇ ਵਾਹਿਗੁਰੂ, ਤੁਸੀਂ ਮੇਰੀ ਰੱਖਿਆ ਕਰੋ। ਤੁਸੀਂ ਸੰਤਾਂ ਦੇ ਮਾਲਕ ਅਤੇ ਪਿਆਰਿਆਂ ਦੇ ਸਹਾਈ ਹੋ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਆਪ ਦੀਨ ਬੰਧੂ ਗਰੀਬਾਂ ਦੇ ਮਦਦਗਾਰ ਅਤੇ ਦੁਸ਼ਟਾਂ ਦੇ ਨਾਸ ਕਰਨ ਵਾਲੇ ਹੋ। ਤੁਸੀਂ ਹੀ 14 ਪੁਰੀਆਂ ਦੇ, ਭਾਵ ਸਾਰੇ ਬ੍ਰਹਿਮੰਡਾਂ ਦੇ ਮਾਲਕ ਹੋ। ਅੱਗੇ ਕਾਲ ਸ਼ਬਦ ਦੁਆਰਾ ਅਕਾਲ ਪੁਰਖ ਨੂੰ ਸੰਬੋਧਨ ਕਰਦੇ ਹਨ। ਕਾਲ ਪਦ ਦੇ ਅਰਥ ਤਾਂ ਭਾਵੇਂ ਹੋਰ ਵੀ ਅਨੇਕਾਂ ਵਾਂ, ਪਰ ਪ੍ਰਕਰਨ ਅਨੁਸਾਰ ਕਾਲ ਦਾ ਅਰਥ ਅਕਾਲ ਪੁਰਖ ਅਥਵਾ ਸਮਾਂ ਪਾ ਕੇ ਅਰਥ ਵਧੇਰੇ ਢੁਕਦਾ ਹੈ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵਜੂ ਅਵਤਰਾ। ਅਕਾਲ ਪੁਰਖ ਦੀ ਆਗਿਆ ਪਾ ਕੇ ਅਥਵਾ ਸਮਾਂ ਪਾ ਕੇ ਬ੍ਰਹਮਾ ਨੇ ਬਾਪਨ ਦਾ ਸਰੀਰ ਧਾਰਨ ਕੀਤਾ ਅਤੇ ਉਸੇ ਹੀ ਕਾਲ ਦਾ ਹੁਕਮ ਪਾ ਕੇ ਸ਼ਿਵਜੀ ਅਵਤਾਰਾ ਪ੍ਰਗਟ ਹੋਇਆ। ਕਾਲ ਪਾਏ ਕਰ ਬਿਸਨ ਪਰਕਾਸਾ, ਸਕਲ ਕਾਲ ਕਾ ਕੀਆ ਤਮਾਸਾ। ਉਸੇ ਹੀ ਮਹਾਕਾਲ ਦਾ ਹੁਕਮ ਪਾ ਕੇ ਵਿਸ਼ਨੂੰ ਪ੍ਰਗਟ ਹੋਇਆ। ਇਹ ਸੰਸਾਰ ਦਾ ਸਾਰਾ ਤਮਾਸ਼ਾ ਕਾਲ ਅਕਾਲ ਪੁਰਖ ਨੇ ਆਪ ਹੀ ਪੈਦਾ ਕੀਤਾ ਹੈ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਿਸ ਅਕਾਲ ਪੁਰਖ ਨੇ ਸ਼ਿਵਜੀ ਨੂੰ ਜੋਗੀ ਬਣਾ ਦਿੱਤਾ ਤੇ ਬ੍ਰਹਮਾ ਜੀ ਵੇਦਾਂ ਦਾ ਰਾਜਾ ਭਾਵ ਵੇਦਾਂ ਦਾ ਕਰਤਾ ਬਣ ਗਏ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜਿਸ ਮਹਾਕਾਲ ਨੇ ਸਭ ਲੋਕਾਂ ਨੂੰ ਸਾਜਿਆ ਸਵਾਰਿਆ, ਉਸ ਨੂੰ ਸਾਡੀ ਨਮਸਕਾਰ ਹੈ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਜਿਸ ਕਾਲ ਸਰੂਪ ਪ੍ਰਭੂ ਨੇ ਸਾਰੇ ਸੰਸਾਰ ਨੂੰ ਬਣਾਇਆ, ਦੇਵਤੇ, ਦੈਂਤ ਅਤੇ ਜਛ ਵੀ ਉਸੇ ਨੇ ਪੈਦਾ ਕੀਤੇ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਉਹ ਸ੍ਰਿਸ਼ਟੀ ਦੇ ਆਰੰਭ ਤੋਂ ਲੈ ਕੇ ਅੰਤ ਪਰਯੰਤ ਇੱਕੋ ਹੀ ਵਜੂਦ ਵਿੱਚ ਅਵਤਾਰਾ ਪ੍ਰਗਟ ਰਹਿੰਦਾ। ਉਹੀ ਅਕਾਲ ਪੁਰਖ ਸਾਡਾ ਗੁਰੂ ਹੈ। ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਵੋ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।